ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੌ ਦਸ ਐਚ ਬੜਾ ਦਿਖਾਵਾਂਗੇ ਗੱਬਣਾ ਜਿਹੜੀਆਂ, ਤੇ ਇੱਕ ਹੈਗੀ ਐਂਡ ਤੇ ਖੜੀ ਜਰਸੀ ਤਾਜੀ ਸੂਈ ਵੀ ਜੇਰ ਹਜੇ ਪੈਂਡਿੰਗ ਆ ਦੇਖੋ। ਸੋ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਆਪਣਾ ਇਹ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਅੱਜ ਆਪਾਂ ਤੀਹ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਕਿੰਨੇ ਨਗ ਅਵੇਲੇਬਲ ਆਪਣੇ ਕੋਲ?
ਅੱਜ ਵੀਰੇ ਆਪਣੇ ਕੋਲ ਦਸ ਗਾਵਾਂ ਸੇਲ ਨੇ ਗੀਆਂ ਤੇ ਗਾਵਾਂ ਆਪਣੇ ਕੋਲ ਵਧੀ ਪਹਿਲਾਂ ਸੇਲ ਹੋ ਗਈਆਂ ਸੀ ਪਹਿਲਾਂ।
ਠੀਕ ਹੈ, ਠੀਕ ਹੈ, ਹੋਰ ਹੈਗੀ ਆਸ ਆਉਣ ਦੇ ਇੱਕ ਦੋ?
ਆ ਜਾਣਗੇ ਵੀਰੇ ਪੰਜ ਸੱਤ ਦਾ ਆਈ ਜਾਣਗੇ ਸਵੇਰ ਤੱਕ ਤਾਂ।
ਠੀਕ ਹੈ, ਜੇ ਇੱਕ ਵਾਰ ਕੱਲ੍ਹ ਨੂੰ ਤੁਹਾਡੇ ਕੋਲ ਬੰਦਾ ਆਊਗਾ ਉਹਨੂੰ ਚੌਦਾਂ ਪੰਦਰਾਂ ਨਗ ਅਵੇਲੇਬਲ ਮਿਲਣਗੇ।
ਪੰਦਰਾਂ ਤੋਂ ਵੀਹ ਨਾ ਗਾਵਾਂ ਹੋਣਗੀਆਂ ਵੀਰੇ ਆਪਣੇ ਕੋਲ ਕੱਲ੍ਹ ਨੂੰ।
ਠੀਕ ਹੈ, ਰੇਟ ਮਾਰਕੀਟ ਦਾ ਹੋ ਜਾਵਾਂ।
ਵੀਰੇ ਮਾਰਕੀਟ ਦਾ ਬਾਕੀ ਬਰੀਡ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ ਰੇਟ
ਠੀਕ ਹੈ, ਇੱਕ ਆਪਣੇ ਕੋਲ ਜਰਸੀ ਹੈ ਤੇ ਬਾਕੀ ਸਾਰੇ ਐਚ ਐਫ।
ਸਾਰੇ, ਬਾਕੀ ਸਾਰੇ ਐਚ ਐਫ ਨੇ ਬਾਈ ਬੜਾ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ ਆ ਪਲੂਣ।
ਬਾਈ ਪਹਿਲੇ ਨਾ ਓਰੀਜਨਲ ਦੋ ਦੰਦ ਵੱਸੀ ਆਈ ਆ ਜੀ, ਦੰਦ ਵੀ ਆਪਾਂ ਕਲੀਅਰ ਕਰ ਦਿੰਦੇ ਆ ਜੀ।
ਠੀਕ ਹੈ, ਸੋ ਬਿਲਕੁਲ ਜੈਨੂਅਨ ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਮੂੰਹੋਂ ਦੋਂਦੀ ਆ, ਦੰਦ ਮੇਰੇ ਹਿਸਾਬ ਨਾਲ ਕੱਢਦੀ ਹੋਈ ਹੋਣੀ ਆ ਜੇ ਹਨਾ।
ਆਪਣੇ ਕੱਢਦੀ ਹੋਈ ਆ ਬਈ ਇਹ ਤਾਂ
ਸੋ ਆ ਦੇਖੋ ਦੰਦ ਦੇਖੋ, ਕਿਆ ਬਾਤ ਆ, ਫੁੱਟ ਹੀ ਆ।
ਦੋਗਲੇ ਕੱਢਦੀ ਹੋਈ ਆ ਬਈ ਇਹ।
ਠੀਕ ਹੈ,
ਦਿਨ ਹੈ ਬਈ ਤੇਰਾਂ ਦਿਨ ਪੈਂਡਿੰਗ ਪੈਣੇ ਬੱਸੀ ਦੇ।
ਤੇਰਾਂ ਦਿਨ ਪੈਂਡਿੰਗ ਤੇ ਹਵਾਨਾ ਅੱਗੇ ਪਿੱਛੇ ਦਾ ਹਨਾ।
ਅੱਗੇ ਪਿੱਛੇ ਬਈ ਇਹ ਭਾਣਾ ਨੇ ਬੱਸੀ ਦੇ ਪਾਉਣ ਲੱਗੀ ਤੇ ਹਾਂ ਆਪ ਵੀ ਬਈ ਚੰਗੇ ਸੀਮਨ ਦੀ ਹੈ ਪੂਰੇ ਟੌਪ ਦੀ, ਅੱਗੇ ਵੀ ਪੂਰਾ ਟੌਪ ਦਾ ਲੱਗਿਆ ਹੋਇਆ ਬਈ ਇਹਦੇ।
ਠੀਕ ਹੈ, ਤੇ ਦੁੱਧ ਦਾ ਆਪਾਂ ਗੈਸਿਆ ਲਾਈਏ। ਠੀਕ ਹੈ, ਗੈਸਿਆ ਕਰੀਏ ਦੁੱਧ ਕਿੰਨਾ ਪਾ ਦੂਗੀ?
ਦੁੱਧ ਬਈ ਤੀਹ ਕਿਲੋ ਪਲੱਸ ਖੁੱਲਾ ਦਊ ਬੱਸੀ।
ਧੂਰੀ ਭਰਾ ਬਾਹਰ ਨੂੰ। ਸੋ ਵੀਰੋ ਪਹਿਲਾ ਸੂਆ ਪਲੂਣ ਸੂੰਦੀ ਪਈ ਆ ਤੇ ਤੇਰਾਂ ਦਿਨ ਅਜੇ ਇਹਦੇ ਸੂਣ ਦੇ ਵਿੱਚ ਬਾਕੀ ਪਏ ਹੈਗੇ ਤੇ ਮੂੰਹੋਂ ਦੋ ਦੰਦ ਜੈਨੂਅਨ। ਸੋ ਬੱਚੀ ਦੀ ਬਿਊਟੀ ਵਗੈਰਾ ਤੇ ਕੁਆਲਿਟੀ ਦੇਖੋ, ਅੱਗੇ ਪਿੱਛੇ ਦਾ ਹਵਾਨਾ ਜਮਾ ਇਹਦਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਫੁੱਲ ਬਰੀਡ ਦੇ ਵਿੱਚ ਆ। ਅੱਗੇ ਚੰਗਾ ਇਹਦੇ ਸੀਮਨ ਲੱਗਿਆ ਵਾ, ਚੰਗੇ ਸੀਮਨ ਦੀ ਆਪ ਆ ਤੇ ਹੋ ਸਕਦਾ ਸ਼ਾਇਦ ਸੈਕਸਡ ਸੀਮਨ ਦੇ ਹੋਵੇ, ਜਿਵੇਂ ਹਵਾਨਾ ਅੱਗੇ ਪਿੱਛੇ ਨੂੰ ਦਿਖਾਈ ਦਿੰਦਾ।
ਨਹੀਂ ਬਈ ਸੈਕਸਡ ਤਾਂ ਨਹੀਂ ਆਪਾਂ ਕਹਿ ਸਕਦੇ, ਲੱਗਿਆ ਹੋਇਆ ਇਹਦੇ ਨਾਰਮਲੀ ਲੱਗਿਆ ਇੰਪੋਰਟਡ ਹੋਇਆ ਇਹਦੇ ਆ ਬਈ ਹੋ ਸਕਦੀ ਸੈਕਸਡ ਦੀ ਇਹ।
ਨਹੀਂ ਆ ਜਿਵੇਂ ਆਪ ਸੈਕਸਡ ਦੀ ਹੋ ਸਕਦੀ ਆ ਲੱਗਦਾ, ਕਿਉਂਕਿ ਸੈਕਸਡ ਦੇ ਵਿੱਚ ਹਵਾਨਾ ਜ਼ਿਆਦਾ ਪਿੱਛੇ ਨੂੰ ਝੁਕਾ ਹੁੰਦਾ ਹੈਗਾ।
ਨਹੀਂ ਬਈ ਹੁਣ ਜਿਹੜੇ ਨਾਰਮਲੀ ਵੀ ਆਉਂਦੇ ਨਾ ਇੰਪੋਰਟਡ ਸੀਮਨ ਵੀ ਪੂਰਾ ਟੌਪ ਦੇ ਆਉਂਦੇ ਆ ਬਈ।
ਠੀਕ ਹੈ, ਠੀਕ ਹੈ। ਸੋ ਦੇਖੋ ਬੱਚੀ ਫਾਰਮ ਚੋਂ ਖੁੱਲੀ ਫਿਰਦੀ ਆਈ ਆ, ਧੱਕਾ ਕਰਦੀ ਆ ਮੂਸੇ ਵਾਲਿਆਂ ਵਾਂਗੂ ਜਮਾਂ। ਤੇ ਕੁਆਲਿਟੀ ਵਗੈਰਾ ਦੇਖੋ, ਬਰੀਡ ਕੁਆਲਿਟੀ ਜਮਾਂ ਕਿਆ ਬਾਤ ਹੈ। ਫਾਰਮ ਤਿਆਰ ਕਰ ਦੂ ਅੱਗੇ ਜਾ ਕੇ ਇਹ, ਜਦੋਂ ਇਹੋ ਜਿਹੇ ਦੋ ਤਿੰਨ ਬੱਚੇ ਪਾਲੇ ਘਰੇ ਤੇ ਗਾਹਾਂ ਦੀ ਗਾਂ ਸਾਲ ਦੇ ਅੰਦਰ ਅੰਦਰ ਸੂ ਪੈਂਦੀ ਹੈ ਇਹ। ਸੋ ਦੇਖੋ ਹਵਾਨਾ ਤੇ ਚੰਗਾ ਦੁੱਧ ਪਾ ਦੂਗੀ। ਬਾਕੀ ਮੁੱਠੀ ਵਾਲਾ ਥਣਾਂ, ਚਾਹੇ ਹੱਥੀ ਚਵਾਈ ਕਰ ਲਈਏ ਆਪਾਂ ਤੇ ਚਾਹੇ ਕਰ ਲਈਏ ਮਸ਼ੀਨੀ, ਤੇ ਸਾਫ ਸੁਥਰੀ ਹੈ ਚਾਰੇ ਪਾਸੇ, ਗੋਲ ਮਟੋਲ ਪਈ ਹੈ ਜਮਾ ਕੱਦੂ ਵਰਗੀ। ਤੇ ਅੱਗੇ ਦੂਜੇ ਨੰਬਰ ਜਿਹੜੀ ਦੇਖੀ ਨੇ ਵੀਰੇ ਆਪਾਂ,
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ, ਦਿਨ ਕਹਿ ਕੇ ਬਾਕੀ ਇਹਦੇ ਅਜੇ।
ਹਾਂ ਦਿਨ ਹੈ ਬਈ ਪਏ ਨੇ ਛੇ ਸੱਤ ਦਿਨ ਪੈਂਡਿੰਗ।
ਠੀਕ ਹੈ, ਮੰਨ ਕੇ ਚੱਲੀਏ ਹਫਤਾ ਬਾਕੀ ਆ।
ਹਾਂ ਹਾਂਜੀ, ਦੁੱਧ ਨੇ ਛੱਤੀ ਸੈਂਤੀ ਛੱਤੀ ਸੈਂਤੀ ਦੁੱਧ ਆਰਾਮ ਨਾਲ ਖੁੱਲਾ ਪਾਇਆ ਹੋਵੇਗਾ।
ਠੀਕ ਹੈ, ਇਸ ਵਾਰ ਅੰਦਾਜ਼ਾ ਲਾਈਏ ਚਾਲੀ ਕ੍ਰਾਸ ਕਰ ਸਕਦਾ।
ਅੰਦਾਜ਼ਾ ਨਾਲ ਬਈ ਆਪਾਂ ਨੂੰ ਉਮੀਦ ਹੈਗੀ ਪੰਤਾਲੀ ਕਿਲੋ ਚਾਲੀ ਤੋਂ ਪਲੱਸ ਮੰਨ ਕੇ ਬੰਦਾ ਪਰਚੇਜ ਕਰ ਸਕਦਾ।
ਠੀਕ ਹੈ, ਸੋ ਚਾਲੀ ਤੋਂ ਉੱਪਰ ਦੁੱਧ ਪਾ ਦੂ। ਦੂਜਾ ਸੂਆ ਸੂੰਦੀ ਪਈ ਆ, ਪੰਜ ਸੱਤ ਕੁ ਦਿਨ ਬਾਕੀ ਆ। ਤੇ ਹਵਾਨਾ ਦੇਖੋ ਕਿਆ ਬਾਤਾਂ, ਬਹੁਤ ਸੋਹਣਾ ਹਵਾਨਾ, ਟੋਕਰੇ
ਛੇ ਸੀਮਨ ਇਹਦੇ ਬਈ ਇਨਪੋਰਟਡ ਹੀ ਲੱਗਿਆ ਪਿਆ ਹੈਗਾ।
ਠੀਕ ਆ, ਸੀਮਨ ਇੰਪੋਰਟਡ ਲੱਗਿਆ ਵਾ, ਟੋਕਰੇ ਜਿਹੜਾ ਹਵਾਨਾ ਲਈ ਫਿਰਦੀ ਆ, ਚੰਗੀ ਜਿੰਦ ਜਾਨ ਦੇ ਵਿੱਚ ਆ, ਬਲੱਡ ਦੇ ਵਿੱਚ ਆ ਬੈੜ। ਦੂਜਾ ਸੂਆ ਬਿਲਕੁਲ ਜੈਨੂਅਨ, ਚੌੜੀ ਹੋ ਤੁਰਦੀ ਆ ਮੱਲਾਂ ਵਾਂਗੂ ਜਮਾਂ। ਤੇ ਥਣ ਹਵਾਨਾ ਦੇਖੋ ਜਮਾਂ, ਹੱਥੀਂ ਚਵਾਈ ਕਰ ਲਈ ਚਾਹੇ ਆਪਾਂ ਮਸ਼ੀਨੀ। ਤੇ ਨਾੜਾ ਵਗੈਰਾ ਦੇਖੋ ਹਵਾਨੇ ਦੇ ਸੋਹਣੇ ਚੰਗੇ ਦਿਖਾਈ ਦਿੰਦੀਆਂ। ਤੇ ਬੈੜ ਪੂਰੀ ਕੁਆਲਿਟੀ ਦੇ ਵਿੱਚ ਆ, ਕੋਈ ਇਹ ਨਹੀਂ ਗੱਲ ਵੀ ਕਿਸੇ ਪਾਸੇ ਹੱਥ ਤਰਾਈ। ਵੀਰਾਂ ਦੀ ਸਾਰੀ ਬਰੀਡ ਹੀ ਤਿਆਰ ਕਰੀ ਵਾ ਜਮਾਂ ਛਾਂਟ ਕੇ। ਤੇ ਫਿਰ ਲੱਗ ਜਾਂਦੇ ਹੋਣਗੇ ਪੰਜ ਛੇ ਦਿਨ ਇਕੱਠੇ ਕਰਨ ਦੇ।
ਬਈ ਪੰਜ ਛੇ ਦਿਨ ਤਾਂ ਨਾਰਮਲ ਹੀ ਲੱਗ ਜਾਂਦੇ ਨੇ।
ਸੋ ਜਮਾਂ ਜਾਇਜ਼ ਗੱਲ ਆ, ਤੇ ਜਾਨਵਰ ਇਕੱਠੇ ਕਰਨੇ ਔਖੇ ਔਖੀ ਗੱਲ ਆ, ਤੇ ਪੰਜ ਛੇ ਦਿਨ ਲੱਗ ਜਾਂਦੇ ਆ, ਪਰ ਲਿਆਉਂਦੇ ਸਿਲੈਕਟਡ ਪੀਸ ਆ ਜਮਾਂ ਜਦੋਂ ਆਉਂਦੇ ਆ ਵੀਰਾਂ ਕੋਲੇ। ਟੌਪ ਕਲਾਸ ਨਗੀਨੀ ਆ ਜਮਾਂ ਜਿੰਨੇ ਤੁਹਾਨੂੰ ਦਿਖਾਈ ਜਾਂਦੇ ਆਪਾਂ। ਤੇ ਵੀਰੇ ਤੀਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਜੀ ਇਹ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ,
ਆਪ ਹੀ ਬਈ ਸੈਕਸਡ ਸੀਮਨ ਦੇ ਅੱਗੇ ਲੱਗਿਆ ਵੀ ਇਹ ਸੈਕਸਡ ਹੀ ਵੀ ਹੈਗਾ।
ਸੈਕਸ ਵਾਲੀ ਲੱਗਿਆ ਵਾ, ਦੂਜਾ ਸੂਆ, ਦੰਦਾ ਜੀ ਹੋਣ।
ਦੂਜਾ ਸੂਆ ਰੀਜਨਲ ਆ ਬਈ ਇਹਦਾ। ਬਈ ਦੰਦਾਂ ਚ ਨਹੀਂ ਹੈਗੀ ਜੀ, ਕੱਢ ਗਈ ਪੂਰੇ ਕਰ ਗਈ।
ਠੀਕ ਹੈ, ਤੇ ਦਿਨ ਕਿਆ ਕੱਢਦੀ ਆ ਜੀ?
ਹਾਂ, ਦਿਨ ਬਈ ਇਹ ਤੇਰਾਂ ਚੌਦਾਂ ਦਿਨ ਪੈਂਡਿੰਗ ਪੈਣਗੇ।
ਠੀਕ ਹੈ, ਤੇ ਬਾਕੀ ਹਵਾਨੇ ਦਾ ਚੀਰ ਬਹੁਤ ਚੰਗਾ ਜਾਂਦਾ ਹਨਾ।
ਬਈ ਦੁੱਧ ਆ ਦੇਖੀ, ਨਾੜਾਂ ਦੇਖ ਬਈ, ਇੱਥੋਂ ਨਸਾਂ ਦੇਖ ਪਹਿਲਾਂ ਚਾਹ ਚੀਜ਼ ਦੀਆਂ।
ਸਵਾਦ ਸਵਾਦ ਦੇਖੋ, ਮਿਲਕ ਵੇਨ ਜਮਾ ਕਿਆ ਬਤਾ, ਸਾਫ ਸੁਥਰੀ। ਤੇ ਬਾਕੀ
ਚੁਤਾਲੀ ਕਿਲੋ ਦਾ ਦੁੱਧ ਦਿੱਤਾ ਹੋਵੇ ਵੀਰੇ ਪਲੂਣ ਦਾ।
ਚੁਤਾਲੀ ਜਮਾ ਹੈ।
ਹਾਂ
ਤੇ ਕਰੂ ਕ੍ਰਾਸ ਹੈ ਕਿ ਪੰਤਾਲੀ ਸੰਤਾਲੀ।
ਬਾਈ, ਇੱਕ ਐ ਮੰਨ ਕੇ ਪੰਜਾਹ ਕਿਲੋ ਦੁੱਧ ਦੀ ਉਮੀਦ ਆ ਆਪਾਂ ਨੂੰ।
ਠੀਕ ਹੈ,
ਬੰਦਾ ਪੰਤਾਲੀ ਕਿਲੋ ਖੁੱਲਾ ਇਹਨੂੰ, ਜਿਹੜਾ ਕੋਈ ਨਵਾਂ ਵੀ ਵੀਰ ਐਕਟਿਵ ਫਾਰਮ ਚਾਲੂ ਕਰਦਾ ਗਾ ਜਾਂ ਜਿਹਨੇ ਚਲਾਇਆ ਨਵਾਂ ਫਾਰਮ ਵੀ, ਉਹ ਵੀ ਪੰਤਾਲੀ ਕਿਲੋ ਦੁੱਧ ਆਰਾਮ ਨਾਲ ਲੈ ਲੂਗਾ।
ਠੀਕ ਹੈ।
ਜਿਹੜਾ ਪੁਰਾਣਾ ਬੰਦਾ ਖੜਿਆ ਰਹੀ ਆ, ਉਹ ਪੰਜਾਹ ਤੋਂ ਵੀ ਅੱਪ ਦੁੱਧ ਲੈ ਲੂਗਾ ਤੋਂ।
ਸਵਾਦ ਦੇਖੋ ਮੂਰੇ ਹਵਾਨੇ ਦੇ ਨਾੜਾਂ, ਸਵਾਹ ਦੇਖੋ ਜਿਵੇਂ ਗੰਢੇ ਦੀ ਪਨੀਰੀ ਟੋਕਰ ਚ ਉਲਝੀ ਪਈ ਹੁੰਦੀ, ਉਸ ਹਿਸਾਬ ਦੇ ਨਾੜਾਂ ਇਹਦੇ। ਤੇ ਪੂਰਾ ਚੰਗਾ ਸੋਹਣਾ ਸਾਫ ਸੁਥਰਾ।
ਬਾਈ ਫੇਸ ਕੁਆਲਿਟੀ ਦੀ ਇਦਾਂ ਦੀ ਜਿਵੇਂ ਪਹਿਲਣ ਬੱਸੀ ਹੁੰਦੀ ਹੈਗੀ।
ਠੀਕ ਹੈ, ਸੋ ਬਰੀਡ ਵਾਲੀ ਵਹਿੜਾ ਦੇਖੋ ਜਮਾ,
ਫੁੱਲ ਬਰੀਡ ਇਦਾਂ ਦੇਖਣ ਨੂੰ ਲੱਗਦਾ ਜਿਵੇਂ ਪਹਿਲਣ ਬੱਸੀ ਹੁੰਦੀ ਹੈ ਜਿਵੇਂ ਫੇਸ ਕੁਆਲਿਟੀ ਬਈ।
ਫਾਰਮਲ ਟੈਗ ਟੂਗ ਸਾਰੇ ਪਏ ਹੋਏ ਆ ਫਿਰ ਹਨਾ।
ਹਾਂ, ਉਹਨਾਂ ਟੈਗ ਦੂਜਾ ਕੱਟ ਲਿਆ ਕਿਉਂਕਿ ਉਹਨਾਂ ਬਈ ਲੋਨ ਲਾਣ ਕਰਾਇਆ ਹੁੰਦਾ ਨਾ, ਬੀਮਾ ਬੂਮਾ ਕਰਾਇਆ ਹੁੰਦਾ ਜਦੋਂ, ਉਹ ਬਈ ਟੈਗ ਕੱਟ ਲੈਂਦੇ ਆ।
ਠੀਕ ਹੈ, ਠੀਕ ਹੈ।
ਹਾਂ,
ਸੋ ਬੱਚੀ ਦੇਖੋ ਕਿਆ ਬਾਤ ਆ, ਦੂਜਾ ਸੂਆ ਜੈਨੂਅਨ ਸੁੰਦੀ ਆ। ਤੋਰਾ ਵਗੈਰਾ ਦੇਖੋ ਸਾਫ ਸੁਥਰਾ, ਤੇ ਹਵਾਨੇ ਤੇ ਨਾੜਾ ਇੱਕ ਪਾਸੇ ਨਹੀਂ ਦੋਨੇ ਪਾਸੇ ਚੰਗੀਆਂ ਦਿਖਾਈ ਦਿੰਦੀਆਂ। ਚੁਤਾਲੀ ਪੰਤਾਲੀ ਕਿਲੋ ਕਹਿਣ ਵਾਲੀ ਗੱਲ ਨਹੀਂ, ਤੇ ਇਹਦੇ ਨਾੜਾ ਦੇਖ ਕੇ ਅੰਦਾਜ਼ਾ ਹੁੰਦਾ ਪੰਤਾਲੀ ਕਿਲੋ ਇਹਨੂੰ ਸੇਵਾ ਕਰਨ ਵਾਲਾ ਚਾਹੀਦਾ, ਤੇ ਦਸ ਕਿਲੋ ਪੰਦਰਾਂ ਕਿਲੋ ਫੀਡ ਖਾਊਗੀ ਤੇ ਫਿਰ ਪੰਤਾਲੀ ਤੋਂ ਬਾਹਰ ਦੁੱਧ ਦਊਗੀ।
ਪੰਤਾਲੀ ਦਾ ਬਈ ਯਾਰ ਖੁੱਲਾ ਮੰਨ ਕੇ ਦੁੱਧ ਲੈ ਲੈ ਯਾਰ, ਗਰੰਟੀ ਵੀ ਆ। ਹੋਰ
ਦਿਨ ਕੁਝ ਕੁ ਲੈਂਦੀ ਆ, ਚਾਲ ਢਾਲ ਤੇ ਕੱਦ ਕਾਠ ਵਜਨ ਵਜੂਦ ਦੇ ਵਿੱਚ ਪੂਰੀ ਬੈੜ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ
ਬਈ ਕੋਈ ਗਾਂ ਨਹੀਂ ਆਪਣੀ ਲਿੱਸੀ ਹੋਊਗੀ, ਸਾਰੀਆਂ
ਜੈ ਜਾਂ ਕੋਈ ਵੀ ਵੀਰ ਇਹ ਨਹੀਂ ਆ ਕੇ ਕਹਿ ਸਕਦਾ ਵੀ ਛੋਟੀ ਹੈ ਬੈੜ ਕੋਈ ਹਨਾ, ਵੱਡੀ ਹੈ ਬੈੜ।
ਬਈ, ਸਾਰੀਆਂ ਵੱਡੀਆਂ ਨੇਗੀਆਂ।
ਤੇ ਵੀਰੇ ਚੌਥੇ ਨੰਬਰ ਆਪਾਂ ਜਿਹੜੀ ਕਾਲੀ ਵੱਛੀ ਦੇਖੀ ਜਾਂਦੇ ਆ,
ਇਹ ਬਈ ਦੂਜਾ ਸੂਆ ਸੂੰਦੀ ਹੈਗੀ ਤੇ ਇਹ ਵੀ ਵਧੀਆ ਘਰੋਂ ਆਈ ਹੈਗੀ।
ਦੂਜਾ ਸੂਆ। ਠੀਕ ਹੈ,
ਤੇ ਉਹਦੀ ਕੇਅਰ ਵੀਰੇ ਇਦਾਂ ਦੀ ਜਿਵੇਂ ਕੋਈ ਵੀਰ ਦਾ ਫਾਰਮ ਹੁੰਦਾ ਹੈਗਾ।
ਠੀਕ ਹੈ,
ਤੇ ਦਸ ਤੋਂ ਬਾਰਾਂ ਉਹਦੇ ਕੋਲ ਵੀਰ ਕੋਲੇ ਗਾਵਾਂ ਸੀਗੀਆਂ, ਸ਼ੌਂਕ ਨਾਲ ਵੀਰੇ ਸਾਂਭਦਾ ਹੀ ਆ।
ਮਤਲਬ ਚੰਗੇ ਸ਼ੌਂਕ ਨਾਲ ਸਾਂਭਦਾ।
ਅਠਾਈ ਕਿਲੋ ਦਾ ਦੁੱਧ ਪਲੂਣ ਦਾ ਪਾਇਆ ਪਿਆ ਹੈਗਾ।
ਅਠਾਈ ਕਿਲੋ ਪਲੂਣ ਦਾ, ਦਿਨ ਪੰਜ ਚਾਰ ਕੱਢ ਜੋਗੇ।
ਹਾਂ, ਪੰਜ ਚਾਰ ਦਿਨ ਲੈ ਜੂ ਬਈ ਆਰਾਮ ਨਾਲ ਹੀ। ਬਾਕੀ ਆਇਆ ਆਈ ਆਪਣੇ ਕੋਲੇ ਕੱਲ ਦੀ, ਕਈ ਵਾਰ ਬਈ ਘੱਟ ਵੀ ਸਕਦਾ ਜੇ ਆਪਾਂ ਨੂੰ ਉਹਦਾ ਵਧੀਆ ਖਾਂਦੀ ਪੀਂਦੀ ਹੈਗੀ, ਦੋ ਚਾਰ ਦਿਨ ਵੱਧ ਵੀ ਲੈ ਸਕਦੀ ਬਈ।
ਠੀਕ ਹੈ, ਪਾ ਦੂ ਤੀਹ ਤੋਂ ਪਾਰ।
ਤੀਹ ਤੋਂ ਪਲੱਸ ਖੁੱਲਾ ਦੁੱਧ ਦੇਣਾ ਗਾ, ਦਊਗਾ ਹੀ ਫੈਂਟ ਵਾਲਾ ਨਾਲ ਹੀ।
ਠੀਕ ਹੈ, ਸੋ ਹਵਾਨਾ ਦੇਖੋ ਕਿਆ ਬਾਤ ਆ, ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਬਿੱਥੀ,
ਹਾਂ, ਆ ਦੇਖ ਥਾਂ ਦੇਖ ਵੀ ਤੇ ਮੈਂ ਪਾਉ ਨਹੀਂ ਮੁੱਠੀ ਵਾਲਾ ਹੈਗਾ ਬਣਨਾ ਵੀਰੇ ਬੈਠ ਨੇ।
ਪੂਰਾ ਮੁੱਠੀ ਵਾਲਾ ਥਣ ਸੋਹਣਾ ਹਨਾ। ਠੀਕ ਹੈ, ਕਿਆ ਬਾਤ ਆ, ਪੂਰੀ ਸੋਹਣੀ ਬਣੂਗੀ। ਤੇ ਦਿਨ ਕੁਝ ਕੁ ਲੈਂਦੀ ਪਈ ਆ। ਤੇ ਬਾਕੀ ਤੇ ਜਿਹੜੀ ਪੰਜਵੇਂ ਨੰਬਰ ਤੇ ਵੱਛੀ ਦੇਖੀ ਨੇ ਆਪਾਂ,
ਇਹ ਬਾਈ ਜੋੜਾ ਲਿਆ ਇੱਥੇ ਫਾਰਮ 'ਚ।
ਪੰਜ ਤੇ ਛੇ ਨੰਬਰ ਦੋਨੇ
ਹਾਂ, ਇਹ ਹੁਣੀ ਆਈਆਂ ਨੇ ਹਜੇ, ਬਸ ਮਿੰਟ ਦਸ ਹੀ ਹੋਏ ਨੇ ਇਹਨਾਂ ਨੂੰ ਆਈਆਂ ਨੂੰ।
ਕਿ ਨਵਾਈਆਂ ਧੋਈਆਂ ਵੀ ਨਹੀਂ ਹਨਾ।
ਨਵਾਈਆਂ ਧਵਾਈਆਂ ਬਾਈ ਤੁਸੀਂ ਖੜੇ ਹੀ ਕਹੇ, ਕਈ ਵਾਰ ਹਨੇਰਾ ਹੋ ਜਾਂਦਾ ਨਾ, ਇਹ ਹੁਣੀ ਆਈਆਂ ਕਿਉਂਕਿ ਸੁੱਕਦੇ ਨੂੰ ਟਾਈਮ ਲੱਗ ਜਾਂਦਾ ਗਾ।
ਠੀਕ ਹੈ, ਇਹਦਾ ਲਿਬੜਿਆ ਤਿਬੜਿਆ ਚੌਂਕੀ ਜਾਂਦੀ ਹੈ ਹਨਾ।
ਬਾਈ ਖਵਾਇਆ ਪਿਆ ਮਾਲਕਾਂ ਦਾ, ਠੀਕ ਹੈ ਨਾ ਗੱਲ, ਤਾਂ ਹੀ ਚਮਕਦੀਆਂ ਨੇ।
ਠੀਕ ਹੈ,
ਦੋਨਾਂ ਦਾ ਦੂਜਾ ਦੂਜਾ ਸੂਆ ਓਰੀਜਨਲ ਹੈਗਾ ਦੋਨਾਂ ਦਾ, ਐ ਮੰਨ ਕੇ ਚੱਲ ਵੀ ਤੀਹ ਤੋਂ ਪਲੱਸ ਚੱਲੀ ਐ ਵੀ ਨਹੀਂ ਪਾਇਆ ਹੋਇਆ ਨਾ।
ਠੀਕ ਹੈ, ਤੀਹ ਤੋਂ ਪਾਰ ਦੁੱਧ ਪਾਇਆ ਵਾ ਇਹਨਾਂ ਦਾ।
ਉਹਦਾ ਪਾਇਆ ਪਿਆ ਬਾਈ ਤੇਤੀ ਕਿਲੋ ਦਾ ਤੇ ਇਹਦਾ ਬੱਤੀ ਕਿਲੋ ਦਾ ਪਾਇਆ ਪਿਆ ਹੈਗਾ।
ਠੀਕ ਹੈ, ਸੀਮੈਂਟ ਚੰਗੇ ਲੱਗੇ ਵੇ,
ਚੰਗੇ ਵੀਰੇ, ਇਹਨਾਂ ਸੱਠ ਸੀਮਨ ਲੱਗੇ ਪਏ ਨੇ ਦੋਨਾਂ ਦੀ।
ਦਿਨ ਲੈ ਜਾਣਗੇ ਦਸ ਦਸ।
ਬਾਰਾਂ ਤੇਰਾਂ ਤੇਰਾਂ ਦਿਨ ਪੈਂਡਿੰਗ ਪੈਣੇ ਬਾਈ ਇਹਨਾਂ ਦੀ।
ਠੀਕ ਹੈ, ਤੇ ਦੁੱਧ ਐਤਕੀ ਮੰਨ ਕੇ ਚੱਲੇ ਬੰਦਾ ਵੀ ਤੀਹ ਤੋਂ ਪਾਰ ਦੁੱਧ ਪਾਉਣਗੇ।
ਹਾਂ ਬਾਈ, ਤੀਹ ਤੋਂ ਪਾਰ ਦਾ ਦੁੱਧ ਦਿੱਤਾ ਵੇ ਤੇ ਐ ਮੰਨ ਕੇ ਚਾਲੀ ਦੇ ਆਸੇ ਪਾਸੇ ਦੁੱਧ ਦੇਣਾ, ਚਾਲੀ ਕਿਲੋ ਖੁੱਲਾ। ਜੇ ਵਧੀਆ ਕੋਈ ਵੀਰ ਹੋਇਆ ਚਾਲੀ ਚਾਲੀ ਕਿਲੋ ਵੀ ਦੁੱਧ ਲੈ ਲੂ ਇਹਨਾਂ ਬੜਾ ਤੋਂ, ਕਿਉਂਕਿ ਬਰੀਡ ਵਾਲੀ ਹੈ ਬੜਾ ਬਾਈ।
ਠੀਕ ਹੈ, ਚਾਲੀ ਨੂੰ ਟੱਚ ਕਰ ਜਾਣਗੀਆਂ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਤੇ ਜਿੰਦ ਜਾਨ ਵਾਲੀਆਂ ਬੱਚੀਆਂ ਜਮਾ, ਤੇ ਬਲੱਡ ਦੇ ਵਿੱਚ ਆ ਬੜਾ ਜਮਾ ਦੇਖੋ।
ਬਾਈ ਆਹ ਦੇਖ ਬਾਈ, ਮੂਹਰਾ ਵੀ ਨਾ ਆਪਾਂ ਅੱਜ ਆਪ ਹੀ ਪਾਇਆਗਾ।
ਠੀਕ ਹੈ, ਸੁਭਾਅ ਦੇਖੋ, ਇਹ ਧੱਕਾ ਕਰਦੀਆਂ ਜਮਾ, ਕਿਉਂਕਿ ਖੁੱਲੀਆਂ ਫਿਰਦੀਆਂ ਨੇ, ਆਦਤ ਹੀ ਖੁੱਲੀ ਫਿਰਦੀ ਬਣੀ ਵੀ ਆ ਹਨਾ, ਇਹ ਮਰਜ਼ੀ ਨਾਲ ਤੁਰਦੀਆਂ ਆਪਦੀ ਨਾਲ।
ਹਾਂ ਬਾਈ, ਮਰਜ਼ੀ ਨਾਲ ਤੁਰਦੀਆਂ ਨੇ, ਮਰਜ਼ੀ ਨਾਲ ਬਾਈ ਖਾਂਦੀਆਂ ਨੇਗੀਆਂ।
ਠੀਕ ਹੈ, ਸੋ ਦੇਖੋ ਮੂੰਹ ਮੱਥਾ, ਤੇ ਬਾਕੀ ਵਾਲੇ ਦਸ ਬਾਰਾਂ ਦਿਨ ਬਾਕੀ ਪਏ, ਚਾਲੀ ਕਿਲੋ ਦੇ ਨੇੜੇ ਦੁੱਧ ਲਾ ਦੂਗੀ।
ਆਹ ਕਈ ਚੱਕ ਉਧਰ ਧਰ ਵੀਰ,
ਤੇ ਜਿੰਦ ਜਾਨ ਬਹੁਤ ਆ, ਰਾਜੀ ਪਲੀ ਪੁਲੀ ਵੀ ਬਹੁਤ ਆ। ਇਹ ਦੂਜਾ ਸੂਆ ਬੱਚੀ ਸੂੰਦੀ ਪਈ ਆ, ਤੇ ਇਹਦਾ ਬਾਇਓਡਾਟਾ ਵੀ ਸਾਰਾ ਸੇਮ ਹੀ ਆ ਨਾਲ ਹਨਾ ਬਸ।
ਨਾਲ ਹੀ ਸੇਮ ਆ ਬਾਈ। ਸੀਮੈਂਟ ਦੋਨਾਂ ਦਾ ਇੱਕ ਲੱਗਿਆ ਹੋਇਆ ਹੈਗਾ, ਇੱਕ ਦਿਨ ਦੀ ਡੇਟ ਉਹਨਾਂ ਦੀ।
ਠੀਕ ਹੈ, ਠੀਕ ਹੈ, ਅੱਗੇ ਜਿਹੜੀ ਆਪਾਂ ਇਹਦੇ ਨਾਲ ਦੇਖਦੇ ਪਏ ਆ।
ਇਹ ਵੀ ਬਾਈ ਫਾਰਮ ਚ ਲਈ ਵੀ ਆ ਬੱਸੀ, ਤੇ
ਠੀਕ ਹੈ, ਇਹ ਕਿਹੜਾ ਸੂਆ?
ਇਹ ਬਾਈ ਪਹਿਲਾਂ ਇਹ ਵੀ ਦੋ ਦੰਦ ਬੱਸੀ ਹੈਗੀ, ਪਹਿਲਾਂ ਨੂੰ ਸੁਣਦੀ ਆ ਇਹ ਬਾਈ।
ਦੋ ਦੰਦ ਪਲੂਣ ਪਹਿਲਾ ਸੂਆ ਸੂੰਦੀ ਪਈ ਹੈ।
ਚੌਦਾਂ ਤੇਰਾਂ ਦਿਨ ਇਹਦੇ ਪੈਂਡਿੰਗ ਪੈਣਗੇ।
ਠੀਕ ਹੈ, ਇਹ ਮੰਨ ਕੇ ਦੁੱਧ ਕਿੰਨਾ ਕੁ ਮੰਨ ਕੇ ਚੱਲੇ ਬੰਦਾ?
ਦੁੱਧ ਬਈ ਐ ਮੰਨ ਕੇ ਚੱਲ ਤੀਹ ਕਿਲੋ ਦੀ ਬੰਦਾ ਲੈ ਲਈ ਕਪੈਸਿਟੀ ਕਰਕੇ।
ਠੀਕ, ਤੀਹ ਕਿਲੋ ਤੱਕ ਆਰਾਮ ਨਾਲ ਪਾ ਦੂ ਹਨਾ।
ਟੈਗ ਟੂ ਸਾਰਾ ਬਈ ਐਨ ਓਕੇ ਦੀ ਰਿਪੋਰਟ ਆ ਸਾਰੀ, ਐ ਮੰਨ ਕੇ ਚੱਲ ਵਿਦ ਪ੍ਰੂਫ ਹੈ ਇਹਨਾਂ ਦਾ ਬੱਸੀ ਦਾ ਵੀ ਸਾਰਾ ਰਿਕਾਰਡ ਇਹ ਆਪ ਕਿਹੜੇ ਦੀ ਆ।
ਠੀਕ ਠੀਕ ਹੈ,
ਠੀਕ ਹੈ ਨਾ ਗੱਲ, ਇਹ ਨਹੀਂ ਵੀ ਵੀਰ ਕਹਿੰਦੇ ਵੀ ਹਰੇਕ ਦੇ ਕਹੀ ਜਾਂਦਾ ਬਾਈ, ਜਿਹੜੀ ਲਈ ਵੀ ਉਹ ਤਾਂ ਕਹਿ ਦਾਂਗੇ ਆਪਾਂ, ਇੱਕ ਠੋਕ ਕੇ ਵੀ ਕਹਾਂਗੇ।
ਕਿਉਂਕਿ ਜੇ ਆਪਾਂ ਭਾਅ ਵੀ ਲੱਖੋਂ ਬਾਹਰ ਲੱਗਦਾ ਹਰ ਇੱਕ ਦਾ ਹਨਾ,
ਬਈ ਲੱਗਦਾ ਬਈ ਵਾਲੇ ਬਈ ਇੱਕ ਲੱਖ ਤੋਂ ਬਾਹਰ ਤਾਂ ਫਾਰਮ ਵਾਲੇ ਦਾ ਖਾ ਜਾਂਦੀ ਹੈਗੀ।
ਖਾ ਜਾਂਦੇ ਜਮਾ।
ਜੇ ਅਕਾਊਂਟ ਕਰੀਏ ਤਾਂ ਬਈ ਕਈ ਵਾਰ ਬੱਸੀ ਉਹਦੀ ਦੋ ਦੋ ਲੱਖ ਰੁਪਏ ਤੋਂ ਪਾਰ ਚੱਲੀ ਹੁੰਦੀ ਹੈਗੀ।
ਕਾਰਗਲ ਦਾ ਗੱਟਾ ਦੋ ਹਜ਼ਾਰ ਦਾ ਇੱਕ ਨਾਰਮਲ ਜਿਹਾ ਵੀ
ਬਾਈ ਹੁਣ ਉਹੀ ਗੱਲ ਆ ਨਾ ਬਾਈ, ਖਵਾਇਆ।
ਪੰਜਾਹ ਗੱਟੇ ਪਸ਼ੂ ਖਾ ਗਿਆ, ਲੱਖ ਰੁਪਏ ਤਾਂ ਆਰਾਮ ਨਾਲ ਸਿੱਧਾ ਹੀ ਹੋ ਗਿਆ ਜਮਾ, ਉਤਲਾ ਖਰਚਾ ਐਕਸਟਰਾ ਗਿਣ ਕੇ ਜਮਾ ਹਨਾ।
ਹਾਂਜੀ ਬਾਈ,
ਸੋ ਬਹੁਤ ਚੰਗੇ ਵੀ ਸ਼ੌਂਕ ਨਾਲ ਵੀਰ ਸਾਂਭ ਕੇ ਜਿਹੜੇ ਰੱਖਦੇ ਆ, ਬਰੀਡ ਫੇਰ ਤਿਆਰ ਹੁੰਦੀ ਆ। ਅੱਗੇ ਜਿਹੜੀ ਨਾਲ ਖੜੀ ਇਹਦੇ ਹੀ
ਇਹ ਵੀ ਬਾਈ ਫਾਰਮ ਚ ਲਈ ਵੀ ਹੈ ਬੱਸੀ ਆਪਣੀ।
ਭਲੂਣ ਪਹਿਲਾ ਸੂਆ, ਦੰਦ ਪੱਚੀ ਦਿਨ ਬਾਕੀ, ਦੋ ਦੰਦ ਆ,
ਹਾਂ, ਇਹ ਪੂਰੇ ਪੱਚੀ ਦਿਨ ਪੈਂਡਿੰਗ ਪੈਣੇ ਆ ਜੀ। ਇਹ ਵੀ ਬਾਈ ਦੋ ਦੰਦ ਆ ਜੀ ਓਰੀਜਨਲ।
ਦੋ ਦੰਦ ਜਮਾ।
ਹਾਂਜੀ,
ਤੇ ਅੱਗੇ ਫਿਰ ਜਿਹੜੀ ਐਂਡ ਤੇ ਖੜੀ ਆ ਨਾਲ ਇਹਦੇ।
ਇਹ ਵੀ ਬਾਈ ਪਹਿਲਾਂ ਨਾ ਬੱਸੀ, ਇਹ ਚਾਰ ਦੰਦ ਬੱਸੀ ਹੈਗੀ।
ਠੀਕ ਹੈ, ਚਾਰ ਦੰਦ।
ਇਹ ਆਮ ਦੇ ਘਰੋਂ ਲਈ ਵੀ ਆਪਾਂ ਨੇ, ਐਵੇਂ ਵੀ ਕਰੀਏ ਬਾਈ ਫਾਰਮ ਦੀ ਲਈ ਵੀ ਹੈਗੀ।
ਠੀਕ ਹੈ, ਠੀਕ ਹੈ,
ਠੀਕ ਹੈ ਨਾ ਗੱਲ, ਇਹ ਆਮ ਦੇ ਘਰੋਂ ਲਈ ਵੀ ਹੈ ਬੱਸੀ। ਇਹ ਪੱਚੀ ਕਿਲੋ ਮੰਨ ਕੇ ਦੁੱਧ ਲੈ ਲੇ ਬੱਸੀ ਬੰਦਾ, ਪੱਚੀ ਤੋਂ ਪਲੱਸ ਆਰਾਮ ਨਹੀਂ ਵੀਰੇ, ਹਫ਼ਤੇ ਵੱਧ ਲਈ ਦਸ ਤੋਂ ਬਾਰਾਂ ਨੇ ਲਈ ਹੋਈ।
ਠੀਕ, ਕੱਢ ਜੂ ਹਫਤਾ ਜੇ, ਦਸ ਤੋਂ ਬਾਰਾਂ ਦਿਨ ਸੂਣ ਚ ਬਾਕੀ।
ਹਾਂ
ਅੱਗੇ ਆਪਾਂ ਐਂਡ ਤੇ ਜਰਸੀ ਦੇਖੀ ਜਾਂਦੇ ਆ। ਇਹ ਸੂਈ ਨੂੰ ਹੋ ਗਿਆ ਦੋ ਘੰਟੇ,
ਨਹੀਂ ਬਈ, ਦੋ ਘੰਟੇ ਡੂਢ ਘੰਟੇ ਹੀ ਹੋਇਆ ਇਹ ਸੂਈ ਨੂੰ।
ਬੱਚਾ ਇਹਨੇ ਕੀ ਕੀਤਾ?
ਬੱਚਾ ਬਈ ਮਗਰ ਬੱਸਾ ਇਹਦੇ, ਇਹਦਾ ਸਾਰਾ ਰਿਕਾਰਡ ਸੀ ਆਪਣੇ ਕੋਲ ਇਹਦਾ, ਬੱਸਾ ਵੀ ਕਿਹੜੇ ਦਾ ਆਪ ਵੀ ਇਹ ਕਿਹੜੇ ਦੀ ਹੈਗੀ।
ਬੱਚਾ। ਠੀਕ ਹੈ, ਠੀਕ ਹੈ, ਜੇਰ ਇਹਦੀ ਪਈ ਜਾਂਦੀ ਹੈ।
ਜੇਰ ਪਈ ਜਾਂਦੀ ਹੈ ਬਈ। ਕਈ ਵਾਰ ਵੀਰ ਐਂ ਕਹਿੰਦੇ ਵੀ ਬੱਸਾ ਇਹਦਾ ਕਾਲਾ ਇਹ ਦਿੱਤਾਗਾ, ਕਿਉਂਕਿ ਬਈ ਇਨਪੋਰਟਡ ਆਗਾ, ਸੈਕਸਡ ਸੀ ਬਈ ਇਹਦੇ।
ਜਰਸੀ ਚ ਆ ਗਿਆ ਹਨਾ। ਠੀਕ ਹੈ, ਸੈਕਸਡ ਸੀਮਨ ਦਾ ਬੱਚਾ ਆ ਗਿਆ ਪਿੱਛੇ।
ਹਾਂ, ਸੈਕਸਡ ਦਾ ਬਈ ਜਮਾ।
ਕਿੰਨਾ ਦੁੱਧ ਪਾ ਦੂਗੀ ਭਰਾ ਇਹ?
ਦੁੱਧ ਬਈ ਪੱਚੀ ਕਿਲੋ ਮਾਲਕ ਹੈ, ਕਹਿੰਦੇ ਵੀ ਪਹਿਲਾਂ ਦਾ ਚੋਇਆ ਪਿਆਗਾ ਬਈ, ਪੱਚੀ ਕਿਲੋ ਬੰਨ ਕੇ ਲੈ ਲਈ, ਖੁੱਲਾ ਮੰਨ ਕੇ ਲੈ ਲਈ।
ਠੀਕ, ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਲੈ। ਤੇ ਰੇਟ ਇਹਦਾ ਫੋਨ ਤੇ ਹੋ?
ਰੇਟ ਬਾਈ ਫੋਨ ਤੇ ਹੋਊਗਾ, ਜਾਇਜ਼ ਹੋਊਗਾ ਜਮਾ। ਇਹ ਨਹੀਂ ਕੋਈ ਹੋਣਾ ਵੀ ਲੱਖ ਜਾਂ ਡੂਢ ਲੱਖ ਜਾਂ ਸਵਾ ਲੱਖ, ਉਹ ਰੇਟ ਨਹੀਂ ਹੋਣਾ ਗਾਂ ਦਾ ਇਹਦਾ, ਜਮਾ ਜਾਇਜ਼ ਰੇਟ ਹੋਊਗਾ ਬਈ।
ਠੀਕ, ਜਾਇਜ਼ ਰੇਟ ਹੋਊਗਾ। ਤੇ ਦੂਜੇ ਦਾ ਰੇਟ ਵੀ ਫੋਨ ਤੇ ਹਨਾ ਸਾਰੇ ਦਾ।
ਫੋਨ ਹਾਂ ਬਈ, ਇੱਕ ਦੋ ਗਾਵਾਂ ਦੋ ਕੁ ਗਾਵਾਂ ਵੀਰੇ ਮਹਿੰਗੀਆਂ ਨਹੀਂ ਨਹੀਂ ਸਾਰੇ ਲੱਖ ਡੇਢ ਲੱਖ ਤੋਂ ਥੱਲੇ ਥੱਲੇ ਦੀਆਂ ਨਹੀਂ।
ਠੀਕ ਹੈ। ਸੋ ਵੀਰੋ ਜੇ ਠੀਕ ਹੈ, ਸੋ ਜੇਰ ਇਹਦੀ ਪਈ ਇਹਦੀ ਹੈ, ਇਹ ਗੱਲੋਂ ਬੇਫਿਕਰ ਹੋ ਜਾਓ। ਤੇ ਬਾਕੀ ਮੱਥੇ ਤੇ ਟੋਆ ਵਗੈਰਾ ਦੇਖੋ, ਕਿਆ ਪਤਾ ਕੰਨ ਜਮੇ ਨਿੱਕਾ ਨਿੱਕਾ ਜਵਾਕ ਦੇ ਹੱਥ ਜਿੱਡਾ।
ਬਈ ਜਿੰਦ ਜਾਨ ਵਾਲੀ ਆ ਪੂਰੀ।
ਤੇ ਲੇਵਾ ਲੂਵਾ ਦੇਖੋ ਥੱਲੇ ਬਣੀ
ਲੇਵਾ ਦੇ ਕਹਿਣ ਨੂੰ ਤਾਂ ਬਈ ਮੈਂ ਤੀਹ ਕਿਲੋ ਵੀ ਕਹਦਾ ਵੀ ਤੀਹ ਕਿਲੋ ਦਿੱਤਾ ਹੋਇਆ, ਠੀਕ ਹੈ ਨਾ ਗੱਲ, ਪਰ ਜਿਹੜਾ ਰੀਜਨਲ ਦਿੱਤਾ ਹੋਇਆ ਬਈ ਪੱਚੀ ਕਿਲੋ ਖਰਾ ਦੁੱਧ ਦਿੱਤਾ ਹੋਇਆ ਇਹਦਾ ਸਾਡੇ ਵਾਲਾ ਬਈ, ਉਹਦਾ ਦੱਸਦੀ ਹੈ ਜੀ, ਜਿਹਦਾ ਦਿੱਤਾ ਹੋਊਗਾ ਉਹ ਦੱਸੂਗੀ ਕੌਣ ਨਾ ਕੌਣ, ਕਿਉਂਕਿ ਪਲੀ ਵੀ ਹੈ ਵੀਰੇ ਬੈੜ ਵੀ।
ਨਾੜ ਦੀ ਬਹੁਤ, ਤੇ ਨਾੜ ਬਹੁਤ ਮੋਟੀ ਹੈ ਦੁੱਧ ਵਾਲੀ ਹਨਾ। ਸੋ ਬੈੜ ਬਹੁਤ ਚੰਗੀ ਹੈ, ਸਾਫ ਸੁਥਰੀ ਹੈ। ਠੀਕ ਹੈ, ਸੂਈ ਸਵਾਈ ਦੂਜਾ ਸੂਆ। ਸੋ ਨਾਗ
ਬਾਕੀ ਚਾਹੇ ਬਈ ਹੱਥੀਂ ਚੋਲੇ ਚਾਹੇ ਮਸ਼ੀਨ, ਜਿਹੜਾ ਮਰਜ਼ੀ ਚੋਲੇ, ਠੰਡੀ ਸੀ ਲੈਂਦੀ ਹੈ।
ਧਾਰਾ ਓਕੇ ਹਨਾ।
ਧਾਰਾਂ ਦੀ ਵੀਰੇ ਓਕੇ ਆਈ ਜਮਾ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ।